ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਲੋਹਾਖੇੜਾ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲੇ ਦੇ ਰਹਿ ਜਾਂਦਾ, ਬੜਬਰ ਇਹਦੇ ਨੇੜ ਹੈ। ਬਾਈ ਪ੍ਰਦੀਪ ਦੇ ਕੋਲੋਂ ਅੱਜ ਫੇਰ ਤੁਹਾਨੂੰ ਵੀਡੀਓ ਦਿਖਾਊਂਗਾ। ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ, ਰੁੱਤ ਕੋਈ ਵੀ ਹੋਵੇ, ਭਾਵੇਂ ਕੰਮ ਦਾ ਸੀਜ਼ਨ ਹੈ ਭਾਵੇਂ ਆਫ ਸੀਜ਼ਨ ਹੈ, ਜਦੋਂ ਮਰਜ਼ੀ ਆਉਂਗੇ ਤਾਂ ਤੁਹਾਨੂੰ ਨਗ ਬਹੁਤ ਸਾਰੇ ਖੜੇ ਮਿਲਣਗੇ। ਅੱਜ ਫੇਰ 17-18 ਨਗ ਬਾਈ ਕੋਲ ਮੌਜੂਦ ਹੈ। ਕੁਛ ਕੁ ਪਸ਼ੂ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾ ਦੂੰਗਾ, ਕਿਉਂਕਿ ਜਿਹੜਾ ਗਰਮੀ ਦਾ ਮੌਸਮ ਹੈ, ਕੁਛ ਪਸ਼ੂ ਅੰਦਰ ਖੜੇ ਹੈ। ਸੋ ਜਿੰਨੇ ਕੁ ਇੱਧਰ ਬਾਹਰ ਹੈ, ਇਹਨਾਂ ਦੇ ਵਿੱਚੋਂ ਤੁਹਾਨੂੰ ਕੁਛ ਗਾਵਾਂ ਮੈਂ ਇਸ ਵੀਡੀਓ 'ਚ ਦਿਖਾਊਂਗਾ। ਵੈਸੇ ਅੰਦਰ ਵੀ ਵਹਿੜਾਂ ਖੜੀਆਂ। ਸੋ ਇੱਕ ਜਰਸੀ ਨਗ ਵੀ ਹੈ। ਜਿਹੜੀਆਂ ਅੰਦਰ ਖੜੀਆਂ ਵਹਿੜਾਂ, ਮੈਂ ਇੱਥੋਂ ਥੋੜਾ ਕੈਮਰਾ ਜ਼ੂਮ ਕਰ ਦਿਆਂ ਤਾਂ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਅੰਦਰ ਪਸ਼ੂ ਜਿਹੜੇ ਉਹ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਗਾਵਾਂ ਜਿਹੜੀਆਂ ਅੰਦਰ ਖੜੀਆਂ, ਕੁਛ ਇਸ ਸਾਈਡ ਦੇ ਉੱਤੇ ਗਾਵਾਂ ਬੈਠੀਆਂ ਹੋਈਆਂ ਵੀ। ਸੋ ਆਓ ਸ਼ੁਰੂਆਤ ਪਰਲੇ ਪਾਸੇ ਇੱਕ ਨੰਬਰ ਦੇ ਉੱਤੇ ਜਿਹੜੀ ਗਾਂ ਖੜੀ ਹੈ, ਵਹਿੜ ਖੜੀ ਹੈ, ਉਸੇ ਤੋਂ ਕਰਦੇ ਹਾਂ। ਉਦੋਂ ਬਾਅਦ ਉਰਲੇ ਪਾਸੇ ਨੂੰ ਵੱਧਦੇ ਜਾਵਾਂਗੇ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਟੋਟਲ ਨਗ ਕਿੰਨੇ ਮੌਜੂਦ?
ਟੋਟਲ ਜਾਨਵਰ ਬਾਈ ਆਪਣੇ ਕੋਲ 19 ਨੇ।
ਅੱਛਾ, 19 ਇਸ ਟਾਈਮ ਮੌਜੂਦ ਹੈ।
ਹਾਂ, ਤੇ ਅੱਜ ਤਿੰਨ ਚਾਰ ਜਾਨਵਰ ਆਪਣੇ ਕੋਲ ਇਦਾਂ ਦੇ ਨੇ ਜਿੱਦਾਂ ਵੀਰਾਂ ਦੀ ਡਿਮਾਂਡ ਆਉਂਦੀ ਸੀ ਵੀ ਜਿਹੜੇ 9ਵੇਂ 10ਵੇਂ ਮਹੀਨੇ ਜਾਨਵਰ ਸੂ ਪੈਣ, ਵੀ ਚਲੋ ਕੱਚਾ ਜਾਨਵਰ ਲੈ ਲਾਂਗੇ।
ਠੀਕ ਹੈ। ਹੂੰ
ਤੇ ਤਿੰਨ ਵਹਿੜਾਂ ਆਪਾਂ ਫਾਰਮ ਚੋਂ ਪਰਚੇਜ ਕੀਤੇ, ਇੱਕ ਅੰਦਰ ਖੜੀ ਆ, ਉਹ ਹੈਗੀ ਆ ਜੀ 3 ਮਹੀਨਿਆਂ ਦੀ ਗੱਭਣ, ਥੋੜਾ ਦੁੱਧ ਦਿੰਦੀ ਆ।
ਹੂੰ
ਤੇ ਜਿਹੜੀ ਇੱਕ ਨੰਬਰ ਤੇ ਵਹਿੜ ਹੜਾ, ਪ੍ਰੋਪਰ ਇਹਨਾਂ ਦਾ ਰਿਕਾਰਡ ਆ ਬਾਈ, ਵੀ ਵਧੀਆ ਫਾਰਮ ਦੀਆਂ ਨੇ, ਭਰਾ ਦਾ ਨੰਬਰ ਦੇ ਦਾਂਗੇ।
ਹੂੰ ਠੀਕ ਹੈ। ਹੂੰ
ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਬਾਈ ਜੀ, ਇਹ 5 ਮਹੀਨਿਆਂ ਦੀ ਪ੍ਰੈਗਨੈਂਟ ਆ ਇਸ ਟਾਈਮ, ਦੁੱਧੋਂ ਮੰਨ ਕੇ ਦੁੱਧ ਡਰਾਈ ਵਾਂਗੂ ਹੀ ਆ।
ਠੀਕ ਹੈ। ਹੂੰ
ਤੇ ਤੋਰ ਕੇ ਦਿਖਾ ਦੇ ਬਾਈ। ਰੇਟ ਬਾਈ ਇਹਨਾਂ ਦੇ ਵਾਜਬ ਰਹਿਣੇ ਨੇ। ਚਲੋ ਕੋਈ ਵੀ ਭਰਾ ਅੱਗੇ ਕਿਸੇ ਨੇ ਘਰੇ ਰੱਖਣ ਖਾਤਰ, ਦੁੱਧ ਇਹਦਾ 33-34 ਕਿਲੋ ਦਾ ਰਿਕਾਰਡ ਬਾਈ ਨੇ ਦੱਸਿਆ, ਆਪਣੇ ਏਰੀਏ ਦੇ ਫਾਰਮ ਦੀ ਵਹਿੜ ਆ।
ਹੂੰ
ਤੇ ਅੱਜ ਵਾਲਾ ਜਿਹੜਾ ਇਹਦਾ ਵਾਜਬ ਰੇਟ ਬਾਈ ਜੀ 75,000 ਰੁਪਏ ਰਹਿਣਾ। ਅੱਗੇ ਦੇਖੋ ਜੇ ਤਿਆਰੀ ਤੇ ਇਦਾਂ ਦੀ ਵਹਿੜ 1.5 ਤੋਂ ਪਲੱਸ ਇਹ ਵਿਕਰੀ ਦੀ ਆ।
ਠੀਕ ਹੈ।
ਹਾਂਜੀ,
ਦੋਸਤੋ, 5 ਮਹੀਨਿਆਂ ਦੀ ਗੱਭਣ ਇਹ ਵੈੜ, ਚੈੱਕ ਪਾਸ ਇੱਥੋਂ ਕਰਵਾ ਕੇ ਲੈ ਜਾਓ।
ਜਮਾ ਗਾਰੰਟੀ ਹੋ ਬਾਈ ਜੀ ਆਪਦੀ, ਚੈੱਕ ਕਰਾ ਲਿਓ। 5 ਮਹੀਨਿਆਂ ਦੀ ਹੁਣ ਇਹ ਗੱਭਣ ਆ, 4 ਮਹੀਨੇ ਕੰਪਲੀਟ ਹੋ ਗਏ, ਪੰਜਵਾਂ ਬਾਈ ਇਹਨੂੰ ਚਾਲੂ ਆ।
ਠੀਕ ਹੈ, ਪੰਜਵਾਂ ਦੋਸਤੋ ਚੱਲ ਰਿਹਾ।
ਹਾਂਜੀ, ਕੋਈ ਵੀ ਵੀਰ ਇਹਨੂੰ ਲੈ ਕੇ ਜਾਊ, ਦੇਖੋ ਅੱਗੇ ਵਧੀਆ ਕਿਸੇ ਨੇ ਰੱਖਣੀ ਆ ਜਾਂ ਅੱਗੇ ਫਾਰਮ ਖਾਤਰ ਵੀ ਰੱਖਣੀ ਆ ਜਾਂ ਅੱਗੇ ਤਿਆਰ ਕਰਕੇ ਚਲੋ ਵੇਚਣੇ, ਬਹੁਤ ਭਰਾ ਹੁੰਦੇ ਨੇ ਵੀ ਅੱਗੇ ਤੇਰੇ ਅੱਗੇ ਵੀ 1.5 ਲੱਖ ਤੋਂ ਬਾਹਰ ਦੀ ਵੈੜ ਬਾਈ ਵਿਕਰੀ ਦੀ ਆ ਮੌਕੇ ਤੇ।
ਹੂੰ ਠੀਕ ਹੈ। ਸੋ ਇਹ 4 ਮਹੀਨਿਆਂ ਤੋਂ ਉੱਤੇ ਗੱਭਣ।
4 ਦੀ ਪ੍ਰੈਗਨੈਂਟ ਆ ਜੀ ਇਹ, ਪੰਜਵਾਂ ਚਾਲੂ ਆ। ਤੇ ਥਣਾਂ ਚੋਂ ਐ ਮੰਨ ਕੇ ਚੱਲੋ ਵੀ ਚੀਪਾ ਟਾਈਪ ਜੇ ਤੇ ਮਾਰ ਰਹੀ ਹੈਗੀ।
ਠੀਕ ਹੈ।
ਹਾਂਜੀ, ਇਹ ਖੀਰੀ ਵੱਛੀ ਹੈ ਬਾਈ, 3 ਮਹੀਨਿਆਂ ਦੀ ਗੱਭਣ ਆ ਤੇ ਮੰਨ ਕੇ 40 116 ਦੀ ਆਪ ਆ, ਜੇ ਪੈਰੋਂ ਤੋਂ ਗੱਭਣ।
ਇਹਦੇ ਨਾਲ ਜਿਹੜੀ ਵੱਛੀ ਬਈ? ਹੂੰ ਠੀਕ ਹੈ। ਠੀਕ ਹੈ।
ਜੋ ਰਿਕਾਰਡ ਆ ਭਰਾ ਦਾ, ਦੋਨਾਂ ਵੈੜਾਂ ਦੀ ਵੀਡੀਓ ਆਪਣੇ ਕੋਲੇ ਆ ਫਾਰਮ 'ਚ ਬਣਾਈ ਹੋਈ, ਜੋ ਭਰਾ ਨੇ ਰਿਕਾਰਡ ਆਪਣੀ ਜ਼ੁਬਾਨੀ ਦੱਸਿਆ ਉਹ ਆਪਣੇ ਕੋਲੇ ਬਕਾਇਦਾ ਵੀਡੀਓ 'ਚ ਰਿਕਾਰਡ ਆ।
ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਅੱਜ ਵਾਲਾ ਰੇਟ 85,000 ਰੁਪਏ ਵੱਛੀ ਦਾ।
ਠੀਕ ਹੈ। ਇਹ ਗੱਭਣ
ਖੀਰੀ ਵੱਛੀ ਆ, 3 ਮਹੀਨਿਆਂ ਦੀ ਕਲੀਅਰ ਆ ਤੇ ਉੱਪਰ ਮੰਨ ਕੇ ਚੌਥਾ ਮਹੀਨਾ ਇਹਨੂੰ ਚਾਲੂ ਆ।
ਤੇ 40 116 ਦੀ ਆਪ ਆ, ਜੇ ਪੈਰੋਂ ਤੋਂ ਅੱਗੇ ਗੱਭਣ।
ਠੀਕ ਠੀਕ ਹੈ। ਸੋ ਦੇਖੋ ਤੁਸੀਂ ਵੈੜ ਨੂੰ, ਸੋਹਣਾ ਢਾਂਚਾ ਹੈ, ਹਵਾਨਾ ਫਿਕਸ ਜਾਂ ਤੇ ਕਾਫੀ ਚੌੜਾ ਰੱਖੂਗੀ ਜਿਹੜਾ ਹੁਣ ਭਰੋ।
ਜਿਹੜੇ ਵੀ ਬਾਈ ਪਾਲਣ ਵਾਲਾ ਵੀਰ ਲੈ ਗਿਆ ਅੱਗੇ ਅੱਗੇ ਬਣ ਕੇ ਇੰਨਾ ਕੁ ਵਧੀਆ ਜਾਨਵਰ ਆ। ਪਹਿਲੇ ਸੂਏ ਜਿਵੇਂ ਆਪਾਂ ਕਹਿੰਦੇ ਵੱਛੀ, ਅਸਲ ਵੱਛੀ 30 ਕਿਲੋ ਦੁੱਧ ਵਾਲੀ ਵੱਛੀ ਬਣੂਗੀ ਇਹ, ਕਿਉਂਕਿ ਦੇਖੋ ਥੱਲੋਂ ਅੱਡਰ ਦੀ ਦੇਖੋ ਬਣਤਰ ਕਿੰਨੀ ਪਿਆਰੀ ਆ।
ਸਹੀ ਹੈ।
ਜਿੱਦਾਂ ਹੁਣ 3 ਮਹੀਨੇ ਦੀ ਗੱਭਣ ਆ, ਬਹੁਤ ਸੋਹਣੀ ਬਣਤਰ ਅੱਗੇ ਆ, ਵੈੜ ਦਾ ਢਾਂਚਾ ਦੇਖੋ ਕਿੰਨਾ ਵਧੀਆ। ਬਾਕੀ ਜੇ ਕੋਈ ਪਾਲਣ ਵਾਲਾ ਵੀਰ ਲੈ ਗਿਆ ਉਹਦਾ ਮੁੱਲ ਮੋੜੂ।
ਠੀਕ ਹੈ, ਓਕੇ। ਇਹ ਤੋਂ ਅੱਗੇ ਜਿਹੜੀਆਂ ਗਾਵਾਂ ਬਾਈ।
ਇਹ ਵੈੜ ਬਾਈ, ਇਹ ਵੀ ਵੈੜਾਂ ਆਪਾਂ ਫਾਰਮ ਚੋਂ ਪਰਚੇਜ ਕਰੀਆਂ ਨੇ ਚਾਰ।
ਹੂੰ
ਇਹਦਾ 35 ਕਿਲੋ ਦੁੱਧ ਵੀਰਾਂ ਨੇ ਆਪਾਂ ਨੂੰ ਦੱਸਿਆ ਵੀ ਚੋਇਆਗਾ, ਤੇ ਇਹਦਾ ਮੰਨ ਕੇ ਵੀ ਅੱਜ ਵਾਲਾ ਰੇਟ ਆ ਜਿਹੜਾ ਬਾਈ ਜੀ 1,45,000 ਰੁਪਏ ਦਾ ਮੁੱਲ ਆ।
ਹੂੰ
ਤੇ ਦੋ ਵੈੜਾਂ ਕਿਤੇ ਵੀ ਜਾਂਦੀਆਂ, ਚਲੋ ਆਪਾਂ ਪਹਿਲਾਂ ਵੀ ਕਹਿੰਦੇ ਨੇ ਪਹੁੰਚ ਦੇ ਦਿਆਂਗੇ, ਤੇ ਨਹੀਂ ਚਲੋ ਇਹ ਚ ਮਾਨ ਸਨਮਾਨ ਵੀਰੇ ਹੋ ਜਾਂਦਾ, ਚਲੋ ਜਦੋਂ ਦੂਰੋਂ ਵੀਰ ਚੱਲ ਕੇ ਆਉਂਦਾ ਹਨਾ।
ਠੀਕ ਹੈ।
ਬਹੁਤ ਵੱਡੇ ਢਾਂਚੇ ਦੀ ਵੱਛੀ ਆ ਬਾਈ, ਇੱਕ ਤਾਂ ਮੀਡੀਅਮ ਹੁੰਦਾਗਾ।
ਹਾਈਟ ਲੈਂਥ ਫੁੱਲ ਆ ਦੋਸਤੋ, ਹਵਾਨਾ ਫਿਕਸ ਹੈ। ਦਿਨ ਪ੍ਰਦੀਪ ਅਜੇ ਕਿੰਨੇ ਕੁ ਲੈ ਜੂ?
ਬਾਈ, ਹਫਤਾ ਬਾਕੀ ਆ।
ਇੱਕ ਹਫਤਾ ਦੋਸਤੋ।
ਗਰਮੀ ਦੇ ਹਿਸਾਬ ਨਾਲ ਵੀ ਬਾਈ ਗਰਮੀ 'ਚ 30 ਕਿਲੋ ਦੁੱਧ ਪਾਈ ਜਾਊ, ਤਾਂ ਜ਼ਿਆਦਾ ਦੁੱਧ ਵਾਲੀ ਵੱਛੀ ਆ।
ਠੀਕ ਹੈ,
ਬਾਕੀ ਐਂ ਬਾਈ ਦੇਖ ਆਪਣੇ ਕੋਲੇ 12 ਮਹੀਨੇ 30 ਦਿਨ ਜਾਨਵਰ ਹੁੰਦੇ ਆ, ਜਦੋਂ ਵੀ ਵੀਰ ਕਿਤੋਂ ਚੱਲ ਕੇ ਆਊਗੇ, ਇਹ ਨਹੀਂ ਹੈਗਾ ਵੀ ਜਾਨਵਰ ਨਾ ਹੋਣ, ਕਿਉਂਕਿ ਦੇਖੋ ਹੁਣ ਕਿੱਡੇ ਢਾਂਚੇ ਦੀ ਵੱਛੀ ਆ।
ਸਹੀ ਹੈ।
ਇਦਾਂ ਦੀ ਵੱਛੀ ਬਾਈ ਸਰਦੀਆਂ 'ਚ ਤਾਂ ਇਹੋ ਜਿਹੀ ਵੱਛੀ ਦਾ ਅਸੀਂ ਵੀ ਪਰਚੇਜ ਕਰਦੇ ਆ, 2 ਲੱਖ ਰੁਪਏ ਮੰਗਿਆ ਜਾਂਦਾ। ਦੇਖੋ ਕਿੱਡੇ ਢਾਂਚੇ ਦੀ ਵੱਛੀ ਆ।
ਫੁੱਲ ਹਾਈਟ ਲੈਂਥ ਆ ਦੋਸਤੋ।
ਬਾਕੀ ਥੱਲੋਂ ਬੜਾ ਡਿਜ਼ਾਈਨ ਸਾਫ਼ ਆ ਬਾਈ।
ਇਹਦੇ ਨਾਲ ਜਿਹੜੀ ਵੈੜ
ਅੱਗੇ ਬਾਈ ਇਹ ਦੂਜਾ ਸੂਆ ਵੱਛੀ ਸੂੰਦੀ ਆ, ਤੇ ਵੀਰੇ ਨੇ ਜਿਹੜਾ ਆਪਾਂ ਨੂੰ ਦੱਸਿਆ ਇਹਦਾ ਦੁੱਧ ਦਾ ਬਣ ਕੇ 34-35 ਕਿਲੋ ਦੱਸਿਆ, ਪਰ ਚਲੋ ਹੁਣ ਗਰਮੀ ਦਾ ਮੌਸਮ ਆਪਾਂ ਕਹਿੰਦੇ ਜੀ 30 ਵੀ ਦਿੰਦੇ, 30 ਬਹੁਤ ਆ ਬਾਈ ਹੁਣ।
ਰੇਟ ਇਹਦਾ ਪ੍ਰਦੀਪ
ਰੇਟ 1,45,000 ਦੀ ਵੱਛੀ ਦੇ ਦਾਂਗੇ ਬਾਈ ਇਹ।
ਦਿਨ ਕਿੰਨੇ ਲਊ ਅੰਦਾਜ਼ਾ?
ਹਫਤਾ ਲਓ ਬਾਈ, ਜ਼ਿਆਦਾ ਜਾਨਵਰ ਕੱਚੇ ਨਹੀਂ ਹੈਗੇ, ਜਿਹੜੇ ਜਾਨਵਰ ਆਪਾਂ ਕੱਚੇ ਉਹ ਦੱਸਤਾ। ਬਹੁਤ ਸੋਹਣੇ ਢਾਂਚੇ ਦੀ ਵੱਛੀ ਹੈ ਵੀ,
ਸਟਰਕਚਰ ਵੀ ਸੋਹਣਾ ਦੋਸਤੋ, ਹਵਾਨਾ ਉੱਤੋਂ ਸਟਾਰਟ ਹੁੰਦਾ ਕਾਫੀ ਉੱਤੋਂ।
ਬਹੁਤ ਪਿਆਰਾ ਜਾਨਵਰ ਆ ਬਾਈ। ਅੱਗੇ ਦੇਖੋ ਸਰਦੀਆਂ 'ਚ ਇਦਾਂ ਦੀ ਵੱਛੀ 2-2 ਲੱਖ ਤੋਂ ਵੀ ਬਾਹਰ ਵਿਕੀਆਂ ਨੇ। ਬਾਕੀ ਗੱਲ ਸਮੇਂ-ਸਮੇਂ ਦੀ ਹੁੰਦੀ ਆ ਬਾਈ, ਹਨਾ ਬਈ, ਕਿ ਜਿੱਦਾਂ ਦਾ ਵੀਰ ਕੋਈ ਦੇਖੋ ਢਾਂਚਾ ਬੜਾ ਪਿਆਰਾ, ਅੱਗੇ ਲੇਵੇ ਦੀ ਬੜੀ ਕੁਆਲਿਟੀ, ਹਾਲੇ ਤਾਂ ਬਹੁਤ ਲੋਲੀ ਪੋਲੀ ਆ ਬਾਈ।
ਬਿਲਕੁਲ। ਇਹਦੇ ਨਾਲ ਜਿਹੜੀ ਬੱਚੀ।
ਦੋ ਦੰਦ ਵੱਛੀ ਆ, ਫੁੱਲ ਰਿਕਾਰਡ ਆ, ਸਾਰਾ ਸੀਮਨ ਰਿਕਾਰਡ ਬਾਈਆਂ ਨੇ ਵੀ ਆਪਾਂ ਨੂੰ ਦਿੱਤਾ। ਫਾਰਮ 'ਚ ਦੋ ਵੱਛੀਆਂ, ਇਹ ਤਿੰਨ, ਇੱਕ ਹੋਰ ਵੱਛੀ, ਚਾਰ ਆਪਾਂ ਇਕੱਠੀਆਂ ਇੱਕੇ ਫਾਰਮ 'ਚੋਂ ਲਈਆਂ।
ਕਿੰਨਾ ਟਾਈਮ ਲਊ
ਇਹਦੇ ਬਾਈ 10 ਦਿਨ ਪਏ ਨੇ ਵੱਛੀ ਦੇ, ਵੀ ਤਿਆਰੀ ਵਾਲਾ ਤਾਂ ਕਰਮ ਵਾਲੀ ਜਿੱਦਾਂ ਆਪਾਂ ਕਹਿੰਦੇ ਰੋਲੇ ਬੰਨ ਦੂਗੀ, ਇੰਨੀ ਤਿਆਰ ਹੋ।
ਦੋਸਤੋ? ਹਜੇ 10 ਦਿਨ ਬਾਕੀ।
ਉੱਤੋਂ ਢਾਂਚਾ ਤੇ ਸਾਫ ਸੁਥਰੀ ਵੱਡੇ ਢਾਂਚੇ ਦੀ ਵੱਛੀ ਆ ਬਾਈ।
ਠੀਕ ਹੈ ਬਾਈ, ਆ ਮੂੜਾ ਜਿਹਾ ਚੱਕਦੀ ਦੋਸਤੋ।
ਚੱਕ
ਇੱਧਰ ਬਾਈ ਕੋਲ ਬੋਤੀ ਰੱਖੀ ਵੀ ਹੈ, ਉਹ ਤੋਂ ਵੈੜ ਥੋੜਾ ਡਰਦੀ ਸੀ ਮੈਂ।
ਵੱਡੇ ਢਾਂਚੇ, ਦੋ ਦੰਦ ਆ ਬਾਈ ਪਿਓਰ, ਵੀ ਇਹ ਨਹੀਂ ਹੈਗਾ ਵੀ ਚਾਰ ਹੂ ਜਾਂ ਹੋਰ ਹੋਊਗੀ, ਪਿਓਰ ਦੁੱਗੀ ਵੱਛੀ ਆ।
ਠੀਕ ਹੈ, ਉਧਰੋਂ ਨਹੀਂ ਆਈ। ਠੀਕ ਹੈ ਬਾਈ। ਪ੍ਰਦੀਪ ਇਹਦਾ ਰੇਟ ਨਹੀਂ ਦੱਸਿਆ।
ਰੇਟ ਬਾਈ ਵੱਛੀ ਆਪਾਂ ਲੈਣ ਦੇ ਨੇ 1,45,000 ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ, ਲਿਆ ਬਾਈ
ਬੜੀ ਪਿਆਰੀ ਵੱਛੀ ਆ ਬਾਈ।
ਬੰਦ ਇੱਥੇ ਹੀ ਬੰਦ ਹੈ ਭਾਵੇਂ ਇਹਨੂੰ, ਬਾਅਦ ਚ ਸ਼ਾਰਟ ਵੀਡੀਓ ਬਣਾਵਾਂਗੇ ਇਹਦੀ। ਸੋ ਦੋਸਤੋ ਵੈੜ 1,45,000 ਚ ਦੋ ਦੰਦ, ਬਹੁਤ ਸੋਹਣੀ ਵੈੜ ਹੈ, ਰੰਗ ਪ੍ਰਿੰਟ ਬਹੁਤ ਸੋਹਣਾ ਇਹਦਾ।
ਪ੍ਰਦੀਪ, ਇਹ ਵੈੜ ਇਦੋਂ ਅੱਗੇ।
ਅੱਗੇ ਜਿਹੜੀ ਬੈੜ ਆ ਬਾਈ, ਇਹਦਾ 26-27 ਕਿਲੋ ਦੁੱਧ ਦਿੱਤਾ ਹੋਇਆ। ਇਹ ਥੋੜਾ ਜਿਹਾ ਜਿੱਦਾਂ ਆਪਾਂ ਕਹਿੰਦੇ ਬਾਈ ਕਰਾਸ ਅੰਗ ਚ ਆ ਗਈ, ਵੀ ਜ਼ਿਆਦਾ ਕ੍ਰਾਸ ਵੀ ਨਹੀਂ ਹੈਗੀ, ਆ ਗਈ ਕਰਾਸ ਅੰਗ ਚ।
ਠੀਕ ਹੈ।
ਜਾਨਵਰ ਇੰਨਾ ਕੁ ਵਧੀਆ ਵੀ ਦੁੱਧ ਜਿੱਦਾਂ ਗਰਮੀਆਂ ਦੇ ਵਿੱਚ 25 ਤੋਂ ਪਲੱਸ ਦੁੱਧ ਹੀ। ਤੇ ਬਾਕੀ ਬਾਈ ਬਣਤਰ ਢਾਂਚਾ ਬੜਾ ਪਿਆਰਾ, ਹੱਥੀ ਚਵਾਈ ਵਾਲਾ ਥਣ। ਇਹ ਵੀ ਬੈੜ ਆਪਾਂ ਫਾਰਮ ਚ ਲਈ ਆ।
ਹਾਂ, ਇਹਦੀ ਕੀਮਤ ਕੀ ਰਹੂਗੀ?
ਇਹ ਬਾਈ 1.25 ਲੱਖ ਦੀ ਬੈੜ ਦੇ ਦਾਂਗੇ।
1.25 ਲੱਖ ਦੀ ਦੋਸਤੋ, ਸੋਹਣਾ ਢਾਂਚਾ।
ਨਾਗ ਵਰਗੀ ਕਾਲੀ ਆ ਬਾਈ, ਜਿਵੇਂ ਆਪਾਂ ਕਹਿੰਦੇ ਢਾਂਚਾ ਇੰਨਾ ਪਿਆਰਾ, ਜਿਵੇਂ ਕ੍ਰਾਸ ਅੰਗ ਦੇ ਵਿੱਚ ਵੀ ਆ, ਲੇਵੇ ਦੀ ਫਿਟਿੰਗ ਲਾ ਲਓ, ਹੋਰ ਉੱਤੋਂ ਢਾਂਚਾ, ਸਰੀਰ, ਚਮਕ ਦਮਕ ਬੜੀ ਵਧੀਆ, ਹੱਥੀ ਚਵਾਈ ਵਾਲਾ ਥਣ।
ਲਿਆ ਬਈ, ਬਹੁਤ ਸੋਹਣੀ ਵੈੜ ਆ ਦੋਸਤੋ, ਥਣ ਹੱਥੀਂ ਚਵਾਈ ਵਾਲਾ, ਗਰਮੀ 'ਚ ਗਰਮੀ ਨਹੀਂ ਮਨਾਊਗੀ, ਦੁੱਧ ਵੀ ਸੋਹਣਾ ਦੇਈ ਜਾਊਗੀ।
ਗਰਮੀ ਵਾਲਾ ਦਾ ਬਾਈ ਇੱਕ ਤਰ੍ਹਾਂ ਦਾ ਤੋਹਫਾ ਹੀ ਆ ਇਹ, ਨਾਲੇ ਤਾਂ ਵੀਰ ਕਹਿੰਦੇ ਨੇ ਦੁੱਧ ਵਧੀਆ ਦੇਵੇ, ਉਹ ਚੀਜ਼ ਆ ਗਈ, ਨਾਲੇ ਗਰਮੀ ਨਹੀਂ ਮੰਨਦੀ। ਬਾਕੀ ਹਰ ਹਰ ਐਂਗਲ ਤੋਂ ਬਾਈ ਸਾਫ ਸੁਥਰੀ, ਪੈਰਾਂ ਪੂਰਾਂ ਦੀ ਮਜ਼ਬੂਤ, ਲੇਵੇ ਦਾ ਡਿਜ਼ਾਈਨ, ਆਹ ਚੀਜ਼ਾਂ ਬੜੀਆਂ ਪਿਆਰੀਆਂ ਨੇ।
ਮੈਂ ਤੁਹਾਨੂੰ ਹੋਰ ਨੇੜੇ ਤੋਂ ਦਿਖਾਵਾਂ। ਪ੍ਰਦੀਪ, ਇਹਦੀ ਪੂਛ ਫੜੀ ਮਾੜੀ ਜਿਹੀ, ਚੰਗੀ ਤਿਆਰ ਹੋਣੀ ਹੈ ਹਜੇ ਦਿਨ ਲੈਂਦੀ
ਬੜੀ ਤਿਆਰੂ ਬਾਈ, ਤਿਆਰੀ ਵਾਲੇ ਤਾਂ ਐ ਮੰਨ ਲਓ ਵੀ ਪੂਰੀ ਬੰਬ ਬੁਲਾ ਦੂ। ਥੋੜਾ ਹੁਣ ਲਾਈਟ ਨਹੀਂ ਨਾ ਹੁੰਦੀ ਬਾਈ, ਸਵੇਰੇ ਭੱਜ ਜਾਂਦੀ 8 ਵਜੇ, ਸ਼ਾਮ ਨੂੰ ਆਉਂਦੀ ਆ।
ਆ। ਸਹੀ ਹੈ। ਇਹਦਾ ਕੀ?
ਇਹਦਾ ਬਾਈ ਵੀਰ ਨੇ ਦੁੱਧ ਦਿੱਤਾ 30 ਤੋਂ 32 ਕਿਲੋ ਦੱਸਿਆ ਆਪਾਂ ਨੂੰ। ਕੋਈ ਵੀ ਵੀਰ 26-27 ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਜ ਕਰ ਲੇ। ਤੇ ਤਿਆਰੀ ਤੁਰੀ ਵਾਲੀ ਤਾਂ ਬਾਈ ਥੱਲੋਂ ਇਹ ਕਰਮ ਵਾਲੀ ਬੇਕਮਾਲੀ। ਚਲੋ ਜੇ ਕਈ ਵਾਰ ਜਾਨਵਰ ਵਗ ਜਾਂਦਾ ਸੇਲ ਹੋ ਕੇ, ਕਈ ਵਾਰ ਰਹਿ ਵੀ ਜਾਂਦਾ ਤਾਂ ਪਤਾ ਲੱਗ। ਵੈਸੇ ਆਪਣੇ ਕੋਲੇ ਦੂਜੀ ਵੀਡੀਓ ਵੇਲੇ ਨੂੰ ਇੱਕ ਅੱਧਾ ਜਾਨਵਰ ਕੋਈ ਕੱਚਾ ਹੀ ਬਚਦਾ ਹੁੰਦਾ, ਵੈਸੇ ਹੁੰਦਾ ਨਹੀਂ।
ਠੀਕ ਹੈ ਪ੍ਰਦੀਪ, ਇਹਦਾ ਕੀ ਰੇਟ ਬਾਈ?
ਇਹਦਾ ਅੱਜ ਵਾਲਾ ਰੇਟ ਬਾਈ 97,000 ਰੁਪਿਆ।
ਕਮਾਲ ਹੈ ਇੱਥੋਂ ਦੋਸਤੋ, 97,000 ਰੇਟ ਹੈ ਅੱਜ ਦਾ। ਤਿਆਰੀ ਦਾ ਹਿਸਾਬ ਅਲੱਗ ਹੋ ਜਾਂਦਾ ਹੁੰਦਾ। ਬਾਕੀ ਕੋਲੋਂ ਖੜ ਕੇ ਦੇਖਿਓ।
ਬਹੁਤ ਵਧੀਆ ਵਹਿੜ ਆ ਬਾਈ, ਸਾਫ ਸੁਥਰੀ, ਲੇਵੇ ਦੀ ਕੰਪੈਕਟ ਅੱਡਰ ਦੀ ਆ, ਥਣ ਵੀ ਬੜਾ ਪਿਆਰਾ, ਤਿਆਰੀ ਬਥੇਰੀ ਕਰੂ ਬਾਈ।
ਅੱਗੇ ਇੱਕ ਹੋਰ ਬਲੈਕ ਰੰਗ ਚ ਗਾਂ।
ਇਹ ਬਾਈ ਵੱਛੀ ਆ ਗਈ ਬਹੁਤ ਵਧੀਆ ਬਰੀਕ, 25 ਕਿਲੋ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ। ਇਹ ਵੱਛੀ ਦੇ ਦਾਂਗੇ ਬਾਈ ਆਪਾਂ 93,000 ਦੀ।
ਠੀਕ ਹੈ,
ਸਾਫ ਸੁਥਰੀ ਆ, ਬਹੁਤ ਵਧੀਆ। ਲੈ
ਬਸ ਉੱਥੋਂ ਹੀ ਮੋੜ ਲਈ ਬਈ, ਉਹ ਗਾਂ ਕੋਲ ਸਿੱਧੀ ਲੈ ਜਾਣਾ।
ਖੋਲ ਬਾਈ ਖੋਲ। ਹੱਥੀ ਚਵਾਈ ਵਾਲਾ ਥਣ ਆ ਬਾਈ, ਤਿਆਰ ਬਥੇਰੀ ਹੋਈ ਵੀ ਕਰਮ ਵਾਲੀ।
ਠੀਕ ਹੈ, ਸੋ 93,000 ਦੀ ਇਹ ਵੈੜ ਮਿਲੂਗੀ ਬਾਈ, ਇੱਥੋਂ ਹੀ ਕਮਾਲ ਆ ਬਾਈ। ਢਾਂਚਾ ਬਹੁਤ ਸੋਹਣਾ ਇਹਦਾ ਵੀ, ਥਣ ਇਹਦੇ ਵੀ ਹੱਥੀਂ ਚਵਾਈ।
ਬਾਕੀ ਬਾਈ ਵੀਡੀਓ ਇੱਕ ਆਈਡੀਆ ਹੁੰਦਾ, ਦੇਖੋ ਜਾਨਵਰ ਹਨਾ, ਹਰ ਤਰ੍ਹਾਂ ਦਾ ਜਾਨਵਰ ਸਾਫ ਸੁਥਰੇ ਆਪਣੇ ਕੋਲੇ ਖੜੇ ਨੇ। ਕੋਈ ਵੀ ਵੀਰ ਚੱਲ ਕੇ ਆਉਂਦਾਗਾ ਵੀ ਚਲੋ ਲੈਣਾ, ਜਿਹੜਾ ਵੀਰ ਮੱਥ ਕੇ ਆਉਂਦਾ ਵੀ ਆਪਾਂ ਲੈਣੀ ਆ, ਉਹ ਜਾਨਵਰ ਫਰਕ ਹੁੰਦਾ।
ਸਹੀ ਹੈ, ਆ ਕੇ ਦੇਖੋ। ਬਾਕੀ
ਅੱਗੇ ਬੈੜ ਬਾਈ ਤਾਜੀ ਸੂਈ ਆ, ਅੱਜ ਤੀਜਾ ਦਿਨ ਆ ਤੇ ਹੁਣ ਚੋਣ ਵਾਲੀ 25 ਕਿਲੋ ਬੋਲੀ ਤਿਆਰ ਆ।
ਇਹ ਗਾਂ। ਠੀਕ ਹੈ।
ਤੇ ਦੁੱਧ ਪਹਿਲੇ ਸੂਏ ਦਾ 35 ਕਿਲੋ ਦੇ, ਇਹ ਵੀ ਫਾਰਮ ਚੋਂ ਲਈ ਆ। ਬਹੁਤ ਵੱਡੀ ਵੈੜ, ਇੱਕ ਆਪਾਂ ਪਿੱਛੇ ਵੀਡੀਓ ਬਣਾਈ ਸੀ ਬਾਈ ਚਿੱਟੀ ਵੈੜ ਦੀ, ਓਡੀ ਵੈੜ ਆ।
ਆ ਰੇਟ ਇਹਦਾ ਪ੍ਰਦੀਪ
ਰੇਟ ਬਾਈ ਅੱਜ ਵਾਲਾ 1,35,000 ਰੁਪਈਆ।
ਲੈ ਆਈ ਬਈ ਵਾਪਸ।
ਗਰਮੀਆਂ 'ਚ ਦੁੱਧ ਦੇਊਗੀ ਬਾਈ ਜੈਨੂਅਨ 34-35 ਕਿਲੋ ਦੁੱਧ ਆ, ਸਰਦੀਆਂ 'ਚ ਤਾਂ 40 ਤੋਂ ਵੀ ਬਾਹਰ ਵਾਲੀ ਵੈੜ ਆ ਇਹ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਮੇਲ ਆ ਬਾਈ।
ਵੱਛੇ ਨੂੰ ਜਨਮ ਦਿੱਤਾ।
ਅੱਜ ਤੀਜਾ ਦਿਨ ਹੀ ਆ ਬਾਈ ਸੂਈ ਨੂੰ, ਮੰਨ ਲਾ ਹੁਣ 25 ਕਿਲੋ ਬੋਲੀ ਜਮਾ ਤਿਆਰ ਕਰੀ ਫਿਰਦੀ ਆ। ਫੁੱਲ ਵੱਡੇ ਢਾਂਚੇ ਦੀ ਵੈੜ ਆ ਬਾਈ। ਬਸ ਪੁੱਤ ਬਸ, ਕੁੜੀ ਖੁੱਲੀ ਆਈ ਆ ਫਾਰਮ ਚੋਂ, ਜੇਰ ਜੂਰ ਓਕੇ ਆ ਤੇ ਲੇਵੇ ਦਾ ਡਿਜ਼ਾਈਨ ਇੰਨਾ ਕੁ ਵਧੀਆ ਬਾਈ ਅੱਗੇ ਪਿੱਛੇ ਦਾ।
ਸਹੀ ਹੈ।
ਜਿਵੇਂ ਹੁਣ ਸਿੰਗਲ ਟਾਈਮ ਦੀ ਚਵਾਈ ਦਾ ਮੰਨ ਲਓ ਵੀ 12-13 ਕਿਲੋ ਦੁੱਧ ਹੁਣ ਇਸ ਟਾਈਮ ਜਿਹੜੀ ਬੌਲੀ ਆ ਉਹਦਾ ਬਾਜ਼ਾਰ ਆ ਇਹ।
ਠੀਕ ਹੈ।
ਸੋਹਣੀ ਗਾਂ ਦੱਸੋ, ਇਹ ਵੀ ਵੱਡੇ ਢਾਂਚੇ ਦੀ।
ਅੱਗੇ ਥੋੜੀ ਜਰਸੀ ਵੀਰੇ ਕੱਚੀ ਆ, ਕਈ ਵਾਰ ਚਲੋ ਭਰਾ ਕਿਸੇ ਦੇ ਸਮਝ ਚ ਆਈ ਫੋਨ ਕਰ ਲੂਗਾ। ਤੇ ਤਿਆਰੀ ਤੇ ਉਦਾਂ ਦੀ ਇਹ ਵੀ ਬੈੜ ਥੋੜੇ ਦਿਨ ਲੈਂਦੀ ਆ, ਦੁੱਧ 35 ਕਿਲੋ ਇਹਦਾ ਬੈੜ ਦਾ ਦਿੱਤਾ ਹੋਇਆਗਾ।
ਠੀਕ ਹੈ।
ਤਾਂ ਹੀ ਆਪਾਂ ਦਿਖਾਈਆਂ ਨੇ ਵੀਡੀਓ 'ਚ ਵੀ ਥੋੜਾ ਚਲੋ ਕੱਚੀਆਂ ਨੇ ਥੋੜੀ ਜਿਹੀ।
ਠੀਕ ਹੈ। ਸੋ ਦੋਸਤੋ,
ਬਾਕੀ ਇਹਦੇ ਇਲਾਵਾ 4-5 ਸੂਈਆਂ ਵੈੜਾਂ ਅੰਦਰ ਹੈਗੀਆਂ ਨੇ, ਜਿਹੜਾ ਵੀ ਵੀਰ ਕੋਈ ਕਰੂਗਾ ਤੇ ਕਾਲ ਕਰ ਲੂਗਾ ਜੀ।
ਠੀਕ ਹੈ, ਓਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਪਸ਼ੂ ਤੁਹਾਨੂੰ ਦਿਖਾਤੇ ਆ। ਜਦੋਂ ਪਹੁੰਚੋਗੇ ਇਹਨਾਂ ਚੋਂ ਦੋ ਵਿਕ ਜਾਣਗੇ ਤੇ ਚਾਰ ਨਵੇਂ ਵੀ ਖੜੇ ਹੋਣਗੇ। ਤੁਸੀਂ ਪਹੁੰਚ ਸਕਦੇ ਹੋ। ਧੰਨਵਾਦ।